ਸਵਾਗਤ ਹੈ ਜੀ ਸਾਰਿਆਂ ਦਾ ਇੱਕ ਨਵੇਂ ਵਲੌਗ ਦੇ ਵਿੱਚ। ਉਮੀਦ ਕਰਦੇ ਹਾਂ ਸਾਰੇ ਠੀਕ ਠਾਕ ਹੋਵੋਗੇ। ਅੱਜ ਦੇ ਵਲੌਗ 'ਚ ਆਪਾਂ ਜਿਹੜੇ ਖੇਤ 'ਚ ਆਪਾਂ ਸਭ ਤੋਂ ਲੇਟ ਕਟਾਈ ਵਗੈਰਾ ਕਰਦੇ ਹੁੰਦੇ ਆ, ਦੂਰ ਆ 4 ਕਿੱਲੇ ਘਰ ਤੋਂ, ਉੱਥੇ ਕੱਦੂ ਕਰਨ ਲੱਗੇ ਆ। ਤੇ ਇੱਕ ਜਿਵੇਂ ਮੈਂ ਪਿਛਲੇ ਵਲੌਗ 'ਚ ਗੱਲ ਕੀਤੀ ਸੀ, ਮੈਂ ਮੂੰਗੀ ਦਾ ਵੀ ਦਿਖਾਊਂਗਾ। ਮੂੰਗੀ ਵਾਲੀ ਮਸ਼ੀਨ ਵੀ ਆ ਕੇ ਲੱਗ ਚੁੱਕੀ ਹੈ, ਅਜੇ ਸਟਾਰਟ ਹੀ ਕੀਤਾ। ਉਦੋਂ ਨੂੰ ਮੈਂ 2 ਕੁ ਕਿੱਲੇ ਹੀ ਕੱਦੂ ਕਰਨਾ, ਉਦੋਂ ਨੂੰ ਮੈਂ ਕਰਕੇ ਵਾਪਸ ਆ ਜਾਊਂਗਾ। ਫਿਰ ਮੂੰਗੀ ਵੱਢਦੇ ਵੀ ਤੁਹਾਨੂੰ ਦਿਖਾਵਾਂਗੇ। ਸ਼ਾਮ ਦੇ 3:30 ਵਜੇ ਆਈ ਆ ਮਸ਼ੀਨ, ਇਹ ਵੀ ਤੁਹਾਨੂੰ ਦਿਖਾ ਦਾਂਗੇ ਥੋੜੀ ਬਹੁਤੀ ਵੀਡੀਓ। ਬਾਕੀ ਵਾਹਣ ਕਿੱਦਾਂ ਤਿਆਰ ਕਰਦੇ ਉਹ ਵੀ ਦਿਖਾਵਾਂਗੇ। ਚਲੋ ਹੁਣ ਖੇਤ ਪਹੁੰਚ ਕੇ ਤੇ ਤੁਹਾਨੂੰ ਉੱਥੇ ਦਿਖਾਉਣਾ। ਟਾਈਮ ਹੋਇਆ ਸ਼ਾਮ ਦੇ 5:30 ਹੋ ਗਏ ਆ ਤੇ 4 ਵਜੇ ਆ ਕੇ ਸਟਾਰਟ ਕੀਤਾ ਸੀ। 2 ਕਿੱਲੇ ਥਾਂ ਕਰਤਾ, ਉਹਦਾ ਮੈਂ ਕਿੱਲਾ ਥਾਂ ਲਾਇਆ ਸੀਗਾ, ਇਹ ਹੋਰ ਭਰ ਗਿਆ। ਜਦੋਂ 2 ਕਿੱਲੇ ਥਾਂ ਕੀਤਾ ਪਹਿਲਾਂ, ਹੁਣ ਇਹ ਚ ਲੱਗ ਗਏ ਆ ਹੁਣ ਘਰ। ਦਿਖਾਵਾਂਗੇ। ਅਜੇ ਇੱਕ ਕਿੱਲਾ ਹੋਰ ਥਾਂ ਹੈ। ਕੱਦੂ ਦਾ ਕੰਮ ਕਰਦਾ ਕਰਦਾ ਮੈਂ ਟਾਈਮ ਕੱਢ ਕੇ ਘਰੇ ਆ ਗਿਆ ਸੀ ਮੂੰਗੀ ਚੈੱਕ ਕਰਨ। ਮਸ਼ੀਨ ਲੱਗੀ ਪਈ ਹੈ, ਮੂੰਗੀ ਹੈ। ਮਸ਼ੀਨ ਖੇਤ ਲੱਗੀ ਪਈ ਹੈ। ਮਸ਼ੀਨ ਦੇ ਵੀ ਇੱਕ ਦੋ ਵੀਡੀਓ ਕਲਿੱਪਾਂ ਤੁਹਾਨੂੰ ਦਿਖਾ ਦਿੰਦਾ ਜਾ ਕੇ।
ਜੀ ਕਰੋ ਚੈੱਕ, ਉਹ ਸਾਈਡ ਤੋਂ ਲੱਗੇ ਸੀ। 7, 8-9 ਕਿੱਲੇ ਥਾਂ ਵੱਢਿਆ ਗਿਆ। ਉਹ ਆਪਣਾ ਬਾਡੀ ਵਾਲਾ ਟਰਾਲਾ 14-7 ਦਾ 3.5 ਫੁੱਟੀ ਵਾੜ ਵਾਲਾ ਇੱਕ ਭਰ ਕੇ ਘਰੇ ਜਾ ਚੁੱਕਿਆ। ਦੂਜਾ ਵੀ ਲਗਭਗ ਦੋ ਟੈਂਕੀਆਂ ਪੈ ਗਈਆਂ। ਮਸ਼ੀਨ ਲੱਗੀ ਪਈ ਹੈ। ਇੰਨਾ ਕੁ ਰਹਿ ਗਿਆ ਥਾਂ, ਥੋੜ੍ਹਾ ਹੀ ਆ, 3-4 ਕਿੱਲੇ ਥਾਂ ਰਹਿ ਗਿਆ। ਦਿਖਾਉਣੇ ਆ ਬਾਕੀ ਅੱਗੇ। ਟਾਈਮ ਹੋ ਗਿਆ ਲਗਭਗ 8 ਵੱਜ ਚੁੱਕੇ ਆ। ਆਹ ਖੇਤ ਆਪਣਾ ਕੱਦੂ ਹੋ ਗਿਆ। ਮੂੰਗੀ ਵਾਲੇ ਲਈ ਥੋੜ੍ਹਾ ਜਿਹਾ ਮੈਂ ਮਾਫੀ ਚਾਹੂੰਗਾ ਕਿਉਂਕਿ ਮੂੰਗੀ ਵਾਲਾ ਮੇਰੇ ਤੋਂ ਸ਼ੂਟ ਨਹੀਂ ਹੋ ਪਾਇਆ ਖੇਤ ਕੱਦੂ ਕਰਨਾ ਕਰਕੇ। ਥੋੜ੍ਹਾ ਬਹੁਤਾ ਜਿੰਨਾ ਕੁ ਮੈਂ ਦਿਖਾ ਸਕਾਂ ਓਨਾ ਕੁ ਮੈਂ ਦਿਖਾ ਪਾਇਆ। ਮੈਂ ਲਾਸਟ ਗੇੜਾ ਲਈ ਜਾਂਦੇ ਆ। ਖੇਤ ਚੋਂ 1 ਮਿੰਟ ਬਾਹਰ ਕੱਢ ਲਾਂ, ਉਸ ਤੋਂ ਬਾਅਦ ਦਿਖਾਉਣਾ। ਆਹ ਵਾ ਕੱਦੂ ਦਾ ਕੰਮ ਆਪਣਾ ਹੋ ਗਿਆ ਫਾਈਨਲ। 4 ਕਿੱਲੇ ਥਾਂ ਸੀ ਆਪਣਾ, 3 ਘੰਟਿਆਂ 'ਚ ਵੱਜ ਗਿਆ। ਹੁਣ ਚੱਲਦੇ ਆਂ ਘਰ ਨੂੰ। ਘਰੇ ਚੱਲ ਕੇ ਦੇਖਦੇ ਆਂ ਹੋਰ ਕੀ ਕਰਨ ਵਾਲਾ। ਸਭ ਤੋਂ ਪਹਿਲਾਂ ਤਾਂ ਇੱਥੇ ਪਾਣੀ ਮਾਰਾਂਗੇ, ਟਰੈਕਟਰ ਤੇ ਤੇ ਰੋਟਾਵੇਟਰ ਤੇ ਪਾਣੀ ਮਾਰਾਂਗੇ, ਕਿਉਂਕਿ ਆਪਾਂ ਹੁਣ 2-3 ਦਿਨ ਕੱਦੂ ਨਹੀਂ ਕਰਨਾ, ਤਾਂ ਕਰਕੇ ਇਹਨੂੰ ਸਾਫ਼ ਕਰਕੇ ਇਹਨੂੰ ਘਰੇ ਠੱਲ ਦਾਂਗੇ। ਮੂੰਗੀ ਵਾਲੇ 'ਚ ਕੱਲ੍ਹ ਤਵੀਆਂ ਮਾਰਨੀਆਂ ਸਟਾਰਟ ਕਰਨੀ ਆ, ਉਹ ਕੱਲ੍ਹ ਨੂੰ ਦਿਖਾਵਾਂਗੇ। ਮਿਲਦੇ ਹਾਂ ਹੁਣ ਘਰ ਜਾ ਕੇ, ਘਰੇ ਜਾ ਕੇ ਦਿਖਾਉਂਦੇ ਆ ਬਾਕੀ। ਅੱਜ ਹੈ ਜੀ ਅਗਲਾ ਦਿਨ। ਕੱਲ੍ਹ ਸ਼ਾਮ ਨੂੰ ਕੱਦੂ ਕਰਕੇ ਆਪਾਂ ਆ ਗਏ ਸੀ ਘਰੇ। ਕੱਲ੍ਹ ਇੱਥੋਂ ਆਪਾਂ ਮੂੰਗੀ ਜਿੱਥੋਂ ਵੱਢੀ ਸੀ, ਉੱਥੇ ਹੁਣ ਤਵੀਆਂ ਮਾਰਨ ਲੱਗੇ ਆ। ਦੂਰ ਤਵੀਆਂ ਦੀ ਮਾਰ ਕੇ ਛੱਡ ਦੇਣੀ ਆ, ਬਾਅਦ ਚੋਂ ਵੱਟਾਂ ਪਾ ਕੇ ਤੇ ਪਾਣੀ ਭਰ ਕੇ ਕੱਦੂ ਕਰ ਦਾਂਗੇ ਇਹਦਾ ਵੀ ਰੋਟਾਵੇਟਰ ਨਾਲ। 3 ਕੁ ਕਿੱਲੇ, 3-4 ਕਿੱਲੇ ਥਾਂ ਮਾਰਤਾ ਮੈਂ। ਸੁਬਾਹ ਲੱਗਿਆ ਸੀ 9 ਕੁ ਵਜੇ। ਪਹਿਲਾਂ ਰੀਪਰ ਨਾਲ ਲੈਣਾ ਖਿਲਾਰਤੀਆਂ ਸੀਗੀਆਂ, ਜੋ ਵੇਸਟ ਨਿਕਲਿਆ ਸੀਗਾ ਮਸ਼ੀਨ ਦਾ। 9 ਕੁ ਵਜੇ ਲੱਗਿਆ ਸੀ, 4 ਕਿੱਲੇ ਥਾਂ ਵੱਜ ਗਿਆ, ਹੁਣ ਲੱਗੇ ਪਏ ਆ।
ਟਾਈਮ ਹੋ ਗਿਆ, 2 ਵੱਜ ਗਏ ਆ। ਇੱਕ ਵਾਰ ਆਪਾਂ ਸਾਰੇ ਵਾਹਣ 'ਚ ਤਵੀਆਂ ਮਾਰਤੀਆਂ। ਤਵੀਆਂ ਇੱਥੇ ਕੱਢ ਕੇ ਹੁਣ ਚਾਹ ਪੀਣ ਚੱਲੇ ਆ ਘਰੇ। ਉਹਨੂੰ ਥੋੜ੍ਹੀ ਬਹੁਤੀ ਧੁੱਪ ਲੱਗ ਜੂਗੀ, ਲੈ ਕੇ ਦੂਰੀ ਯਾਰ ਮਾਰਾਂਗੇ। ਨਾਲੇ ਤੇਲ ਪਾ ਲਿਆਵਾਂਗੇ ਇਹਦੇ 'ਚ, ਨਾਲੇ ਚਾਹ ਪੀ ਕੇ ਆਉਣੇ ਆ। ਉਦੋਂ ਨੂੰ ਭਰ ਜੂ, ਉਦੋਂ ਨੂੰ ਧੁੱਪ ਲੱਗ ਜੂਗੀ, ਫਿਰ ਆਵਾਂਗੇ। ਅੱਜ ਆਈ ਤੋਂ ਅਗਲਾ ਦਿਨ। ਕੱਲ੍ਹ 2 ਕੁ ਵਜੇ, 2:30 ਕੁ ਵਜੇ ਤਾਈਂ ਆਪਾਂ ਆਹ ਵਾਹਣ 'ਚ ਮੂੰਗੀ ਵਾਲੇ 'ਚ ਇੱਕ ਵਾਰੀ ਤਵੀਆਂ ਮਾਰ ਕੇ ਛੱਡਤੀਆਂ ਸੀ। ਉਦੋਂ ਬਾਅਦ ਕੁਛ ਖਾਸ ਤਾਂ ਕੀਤਾ ਨਹੀਂ। ਟਰੈਕਟਰ ਤੇ ਕੱਲ੍ਹ ਮਿਊਜ਼ਿਕ ਸਿਸਟਮ ਲਵਾਉਣ ਜਾ ਵੜੇ ਸੀ ਪਿੰਡੋਂ। ਮਿਊਜ਼ਿਕ ਸਿਸਟਮ ਆਪਣਾ ਆਪਦਾ ਸੀ, ਫਿਟਿੰਗ ਵਗੈਰਾ ਕਰਾਉਣ ਜਾ ਵੜੇ ਸੀ। ਉਹਦਾ ਮਿੰਨੀ ਵਲੌਗ ਮੈਂ ਅੱਡ ਪਾਊਂਗਾ। ਅੱਜ ਸੁਬਾਹ 4 ਕੁ ਵਜੇ ਲੱਗਿਆ ਸੀ, ਉੱਧਰੋਂ ਸਟਾਰਟ ਕੀਤਾ ਸੀ, ਸੜਕ ਵਾਲੇ ਪਾਸੋਂ ਮਾਰਨੀਆਂ ਤਵੀਆਂ। 7 ਵੱਜ ਗਏ ਆ ਤੇ ਥੋੜ੍ਹਾ ਹੀ ਥਾਂ ਰਹਿ ਗਿਆ, 3 ਕੁ ਕਿੱਲੇ। ਇਹ ਹੁਣ ਮਾਰਦੇ ਆ। ਉਹ ਤੋਂ ਬਾਅਦ ਇਹ 'ਚ ਵੱਟਾਂ ਪਾ ਕੇ ਛੱਡ ਦੇਣੀ ਆ। ਜਿੱਦੇ ਵਾਹਣ ਭਰਨਾ ਹੈ, ਬਸ ਉੱਦੇ ਪਾਣੀ 'ਚ ਰੋਟਾਵੇਟਰ ਮਾਰਾਂਗੇ। 3-4 ਘੰਟੇ ਦੀ ਧੁੱਪ ਲੱਗ ਗਈ, ਹੁਣ ਵਾਹਣ ਵਧੀਆ ਬਣ ਰਿਹਾ ਦੂਰੀ ਤਵੀਆਂ 'ਚ। ਲਓ ਜੀ, ਆਪਾਂ 4 ਕੁ ਵਜੇ ਲੱਗੇ ਸੀ ਤੇ 9 ਕੁ ਵਜੇ ਤਾਈਂ ਆਪਾਂ ਤਵੀਆਂ ਮਾਰਨ ਦਾ ਕੰਮ ਕਰਤਾ ਫਾਈਨਲ। ਇੱਕ ਵਾਰੀ ਕੱਲ੍ਹ ਮਾਰਤੀਆਂ ਸੀ, ਇੱਕ ਵਾਰੀ ਅੱਜ ਮਾਰਤੀਆਂ ਤਵੀਆਂ ਸਾਰੇ ਖੇਤ 'ਚ। ਹੁਣ ਬਸ ਇਹਨੂੰ ਇੱਕ ਅੱਧੇ ਦਿਨ 'ਚ ਵੱਟਾਂ ਪਾ ਦਾਂਗੇ ਵੇਖ ਕੇ। ਜੇ ਮੋਟਰਾਂ ਦੂਜੇ ਖੇਤਾਂ ਤੋਂ ਫ੍ਰੀ ਹੋ ਗਈਆਂ ਤਾਂ ਵੱਟਾਂ ਪਾ ਕੇ ਇਹਨੂੰ ਭਰ ਲਾਂਗੇ। ਫਿਲਹਾਲ ਕੁਛ ਹੋਰ ਕਰਨ ਨੂੰ ਤਾਂ ਹੈ ਨਹੀਂਗਾ, ਤਾਂ ਕਰਕੇ ਇਹ ਵਲੌਗ ਨੂੰ ਇੱਥੇ ਹੀ ਸਮਾਪਤ ਕਰਦੇ ਹਾਂ। ਵਲੌਗ ਕਿਵੇਂ ਦਾ ਲੱਗਿਆ, ਲਾਈਕ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰਿਓ। ਧੰਨਵਾਦ ਸਾਰਿਆਂ ਦਾ ਵਲੌਗ ਵੇਖਣ ਲਈ। ਮਿਲਦੇ ਹਾਂ ਕਿਸੇ ਨਵੇਂ ਵਲੌਗ 'ਚ।